ਚੌਪਈ ਸੁਨੋ ਆਨੰਦ ਲਾਲ ਇਹ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ ਮੈਂ ਕਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਉ ਚੜ੍ਹੇ ਤੁਰਾਂਗੇ ਵੜਾਵੇ ਬਾਜ ਦੇਖ ਖਾਲਸਿਕ ਦੁਰਖ ਜਾਣਗੇ ਬਾਜ ਸਵਾਲਾਖ ਸੇ ਗਲੜਾਉ ਚੜ੍ਹੇ ਸਿੰਘ ਤਿਸ ਮੁਕਤ ਕਰਾਉ ਝੂਲਨ ਨੇਜੇ ਹਸਤੀ ਸਾਜੇ ਦਵਾਰ ਦਵਾਰ ਪਰਨਾਬਤ ਫਾਜੇ ਸਵਾਲਾਖ ਜਬ ਤੁਖੇ ਬਲੀਤਾ ਦਵੇ ਖਾਲਸਾ ਉਹਦੇ ਹਸਤ ਲਾਉ ਜੀਤਾ ਬਿਜੈ ਸ਼ੰਦ ਲੰਗ ਲੂਟ ਲਿਆਉ ਬਲਖ ਪੇਜਖਾਨਾ ਚਲਾਉ ਨਰਦ ਗਰਦ ਮੈਂ ਮਿਲਾਉ ਜੋ ਆਤਿ ਆ ਵਿਮਾਨ ਕੇ ਰੂਮ ਨਾਵਤ ਬਜਾਉ ਸ਼ਾਮ ਮੋਰਾ ਚਲਾਉ ਪਾਤਸ਼ਾਹੀ ਰਹਿ ਕਰਾਉ ਤਖਤ ਸਾਚੇ ਸਾਹਿਬਾਨ ਕੇ ਨਾ ਆਪ ਲੜੂ ਨਾ ਬਹੁਜ ਲੜਾਉ ਭਟ ਵੀਰਨ ਸੇਤੀ ਬਾਂਦ ਮਗਾਉ ਨਾ ਛਾਡੋਂ ਖਲਕ ਨਾ ਛਾਡੋਂ ਬਲਖ ਪਰਬਤ ਕਾਟੋ ਇਰਾਨੁਰ ਆਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਆਸ ਖਲੌਨਾ ਸਭ ਖਲਕਤ ਰਾਜ ਸਾਜ ਬਾਂਦ ਮਗਾਉ ਗੋਛੇ ਕਮਾਨ ਕੇ